ਸਿੰਘ ਬਾਜਵਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡੀ ਸਰਕਾਰ।
ਇੱਕੀ ਦਸੰਬਰ ਨੂੰ ਖੰਨਾ ਦੇ ਵਾਰਡ ਨੰਬਰ ਦੋ ਵਿੱਚ ਜਿਮਨੀ ਚੋਣਾਂ ਹੋਈਆਂ ਸਨ, ਜੋ ਕਿ ਅਮਨ ਸ਼ਾਂਤੀ ਨਾਲ ਸੰਪੰਨ ਹੋਈਆਂ, ਪਰ ਜਦੋਂ ਗਿਣਤੀ ਸ਼ੁਰੂ ਹੋਈ ਤਾਂ ਮਾਹੌਲ ਇੱਕਦਮ ਗਰਮਾ ਗਿਆ, ਜਦੋਂ ਕਾਊਂਟਿੰਗ ਮਸ਼ੀਨ ਤੋੜਨ ਦਾ ਬਾਹਰ ਖੜ੍ਹੇ ਕਾਂਗਰਸੀ ਵਰਕਰਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਇੱਕਦਮ ਹੰਗਾਮਾ ਕਰ ਦਿੱਤਾ। ਪਤਾ ਲੱਗਿਆ ਕਿ VOTING machine ਨੂੰ ਆਮ ਆਦਮੀ ਪਾਰਟੀ ਦੇ ਲੋਕਾਂ ਵੱਲੋਂ ਤੋੜ ਦਿੱਤਾ ਗਿਆ ਹੈ, ਜਿਸ ਗੱਲ ਨੂੰ ਲੈ ਕੇ ਮਾਹੌਲ ਕਾਫੀ ਗਰਮਾ ਗਿਆ। ਕਾਂਗਰਸੀਆਂ ਨੇ ਸਾਬਕਾ ਕੈਬਨਿਟ ਮੰਤਰੀ ਗੁਰਕੀਰਤ ਸਿੰਘ ਕੋਟਲੀ ਦੀ ਅਗਵਾਈ ਵਿੱਚ ਪੋਲਿੰਗ ਸਟੇਸ਼ਨ ਦੇ ਬਾਹਰ ਰੋਡ ਤੇ ਜਾਮ ਲਗਾ ਦਿੱਤਾ ਅਤੇ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਇਸ ਤੋਂ ਬਾਅਦ ਕਾਂਗਰਸੀ ਵਰਕਰਾਂ ਨੇ ਸਮਰਾਲਾ ਰੋਡ ਤੇ ਜਾਮ ਲਗਾ ਦਿੱਤਾ। ਇਹ ਜਾਮ ਰਾਤ ਬਾਰਾਂ ਵਜੇ ਤੱਕ ਚੱਲਿਆ ਅਤੇ ਅੱਜ ਫੇਰ ਉਹਨਾਂ ਨੇ ਰਾਜਾ ਵੜਿੰਗ ਅਤੇ ਪ੍ਰਤਾਪ ਬਾਜਵਾ ਦੀ ਅਗਵਾਈ ਵਿੱਚ ਜੀਟੀ ਰੋਡ ਦੇ ਨਾਲ ਲਿੰਕ ਰੋਡ ਤੇ ਬਾਰਾਂ ਵਜੇ ਧਰਨਾ ਸ਼ੁਰੂ ਕੀਤਾ ਅਤੇ ਇਹ ਧਰਨਾ ਚਾਰ ਵਜੇ ਤੱਕ ਚੱਲਿਆ। ਇਸ ਦੌਰਾਨ ਇਲੈਕਸ਼ਨ ਅਧਿਕਾਰੀਆਂ ਵੱਲੋਂ ਵਾਰਡ ਨੰਬਰ ਦੋ ਵਿੱਚ ਇੱਕ ਬੂਥ ਤੇ ਮੁੜ ਤੋਂ ਵੋਟਾਂ ਪਾਉਣ ਦਾ ਨੋਟਿਸ ਜਾਰੀ ਕੀਤਾ। ਉਸ ਤੋਂ ਬਾਅਦ ਇਹ ਧਰਨਾ ਸਮਾਪਤ ਹੋਇਆ। ਪ੍ਰਦਰਸ਼ਨਕਾਰੀਆਂ ਨੇ ਮੰਗ ਕੀਤੀ ਕਿ ਜਿਨ੍ਹਾਂ ਲੋਕਾਂ ਨੇ VOTING machine ਤੋੜੀ ਹੈ, ਉਹਨਾਂ ਉੱਪਰ ਪਰਚੇ ਦਰਜ ਕੀਤੇ ਜਾਣ। ਉਹਨਾਂ ਨੇ ਪੰਜਾਬ ਸਰਕਾਰ ਤੇ ਵੀ ਇਲਜ਼ਾਮ ਲਗਾਇਆ ਕਿ ਪੰਜਾਬ ਸਰਕਾਰ ਪੰਜਾਬ ਵਿੱਚ ਧੱਕੇਸ਼ਾਹੀ ਕਰ ਰਹੀ ਹੈ। ਖੰਨਾ ਤੋਂ ਰਾਜ ਕੁਮਾਰ ਮੈਨਰੋ ਦੀ ਵਿਸ਼ੇਸ਼ ਰਿਪੋਰਟ।
ਤੋਂ ਮੰਗ ਆ ਵੀ ਪਰਚਾ ਦਿਓ। ਨਾ ਤਾਂ ਡੀਸੀ ਕੋਈ ਜਵਾਬ ਦੇ ਰਿਹਾ, ਨਾ ਪ੍ਰੈਜ਼ਾਈਡਿੰਗ ਟੀਮ ਕੋਈ ਜਵਾਬ ਦੇ ਰਹੀ ਹੈ। ਮਸ਼ੀਨ ਕਿਹਨੇ ਤੋੜੀ ਹੈ? ਕਿਸੇ ਨੇ ਤਾਂ ਮਸ਼ੀਨ ਤੋੜੀ ਹੈ। ਇਸ ਤਰ੍ਹਾਂ ਮਸ਼ੀਨਾਂ ਤੋੜਨ ਵਾਲਿਆਂ ਤੇ ਅਗਰ ਪਰਚੇ ਨਹੀਂ ਹੋਣਗੇ ਤੇ ਕੱਲ ਨੂੰ ਰੀਤੀ ਰਿਵਾਜ ਬਣ ਜਾਣਗੇ। ਇਹ ਤਾਂ ਹਰ ਵਿਅਕਤੀ ਜਿਹੜਾ ਹਾਰਦਾ ਹੋਇਆ ਕਰੂਗਾ, ਮਸ਼ੀਨਾਂ ਤੋੜਦਾ ਕਰੂਗਾ। ਫਿਰ ਕਿੱਦਾਂ ਰੋਕਾਂਗੇ? ਇਹ ਡੈਮੋਕ੍ਰੇਸੀ ਹੈ? ਇਸ ਕਰਕੇ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਦਫ਼ਤਰਾਂ ਚ ਲਵਾਈ ਹੈ ਕਿ ਬਾਬਾ ਸਾਹਿਬ ਦੇ ਅੰਬੇਦਕਰ ਦੇ ਸੰਵਿਧਾਨ ਨੂੰ ਚੂਰ-ਚੂਰ ਕਰ ਦਿੱਤਾ ਜਾਵੇ, ਧੱਜੀਆਂ ਉਡਾ ਦਿੱਤੀਆਂ ਜਾਣ। ਸੋ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਤੋਂ, ਖਾਸ ਕਰਕੇ ਐਸਐਸਪੀ ਮੈਡਮ ਤੋਂ, ਕਿ ਇਹ ਦੇਖੋ, ਮਸ਼ੀਨ ਜਿਨ੍ਹਾਂ ਨੇ ਤੋੜੀ ਹੈ, ਜਿਹਦਾ ਨਾਂ ਲਿਆ ਜਾ ਰਿਹਾ, ਉਹਨਾਂ ਤੇ ਬਾਈ ਨੇਮ ਪਰਚਾ ਦਰਜ ਕਰੋ। ਕਿਉਂ ਕਾਗਜ਼ ਕਾਲੇ ਕਰਦੇ ਹੋ? ਬਿਨਾਂ ਨਾਮ ਤੋਂ ਐਫ ਆਈ ਆਰ ਕਰ ਦਿੰਦੇ ਹੋ। ਇਹ ਨਵਾਂ ਰਿਵਾਜ ਚੱਲ ਪਿਆ ਪੰਜਾਬ ਦੇ ਵਿੱਚ, ਬਿਨਾਂ ਨਾਮ ਤੋਂ F I R, zero F I R. ਇਹ ਪ੍ਰੋਪਰ ਨੌਨਸੈਂਸ ਹੈ, ਇਹ ਤਾਂ ਕਰੋ ਹੀ ਨਾ। ਸੋ ਸਾਡਾ ਬੰਦਾ ਇੱਕ ਸੌ ਪੰਤਾਲੀ ਵੋਟਾਂ ਤੇ ਤਿੰਨ ਮਸ਼ੀਨਾਂ ਤੋਂ, ਤਿੰਨ ਬੂਥਾਂ ਤੋਂ ਜਿੱਤ ਗਿਆ। ਚੌਥੀ ਤੋਂ ਵੀ ਸਾਨੂੰ ਲੱਗਦਾ ਕਿ ਇੱਕ ਤਰਫਾ ਨਤੀਜਾ ਆਏਗਾ।
ਸਰ, ਜਿੱਦਾਂ ਕਿ ਕੱਲ ਨੂੰ ਦੁਬਾਰਾ ਇਲੈਕਸ਼ਨ ਹੋ ਰਹੀ ਹੈ, ਕੀ ਲੱਗਦਾ ਉਹਦੇ ਵਿੱਚ ਵੀ ਕੋਈ ਚਾਂਸ ਹੈਗੇ?
ਉਹ ਯਾਰ, ਇਹ ਕੁਝ ਵੀ ਕਰ ਸਕਦੇ ਆ ਮਹਾਰਾਜ।
ਜਿਹੜੇ ਮਸ਼ੀਨ ਤੋੜੀ ਦਾ ਪਰਚਾ ਨਹੀਂ ਦੇ ਸਕਦੇ, they can do anything, ਇਹ ਕੁਝ ਵੀ ਕਰ ਸਕਦੇ ਹੈ। ਲੇਕਿਨ ਸਾਡਾ ਬੰਦਾ ਆਲਰੇਡੀ ਜਿੱਤ ਚੁੱਕਿਆ ਹੈ ਤੇ ਸਾਡੇ ਨੂੰ ਹਰਾ ਦੇਣ ਨਾ ਹਰਾ ਦੇਣ, ਸਾਡਾ ਬੰਦਾ ਜਿੱਤ।
ਮੇਰੇ ਸਾਹਿਬ, ਜੇ ਕੋਈ ਕਾਰਵਾਈ ਨਾ ਹੋਈ ਫਿਰ ਅੱਗੇ ਕੀ ਹੋਊਗਾ ਜੀ? ਜੇ ਕੋਈ ਕਾਰਵਾਈ ਨਹੀਂ ਹੁੰਦੀ ਕਰਦੀ ਪ੍ਰਸ਼ਾਸਨ?
ਅਸੀਂ ਹਾਈ ਕੋਰਟ 'ਚ ਲੜਾਈ ਲੜਾਂਗੇ, ਇਹਨਾਂ ਤੋਂ ਤਾਂ ਕੋਈ ਉਮੀਦ ਹੀ ਨਹੀਂ ਸਾਨੂੰ।
ਸਰ, ਕੱਲ ਨੂੰ ਦੁਬਾਰਾ
ਅੱਜ ਅਸੀਂ ਅੱਜ ਅਸੀਂ ਨੈਸ਼ਨਲ ਹਾਈਵੇ ਰੋਕਣਾ ਸੀ, ਪਰ ਨੈਸ਼ਨਲ ਹਾਈਵੇ ਰੋਕਣਾ ਅੱਜ ਸ਼ਹਾਦਤ ਦੇ ਦਿਨ ਹੈ, ਸਾਧ ਸੰਗਤ ਨੂੰ ਬੜੀ ਦਿੱਕਤ ਆਉਣੀ ਸੀ।
ਰਾਜਾ ਸਾਹਿਬ, ਇੱਕ ਜ਼ੀਰੋ ਐਫ ਆਈ ਆਰ ਕੀਤੀ ਹੈ ਇਹਨਾਂ ਨੇ ਅਨਨੋਨ, ਜਿਹੜੇ ਵੀ ਦਾ ਉੱਥੇ ਦਫ਼ਤਰ ਘੇਰਿਆ।
ਜੀਰੇ ਤੇ ਪਰਚਾ ਨਹੀਂ ਦਰਜ ਕਰਨਾ ਹੋਣਾ। ਮੈਨੂੰ ਲੱਗਦਾ ਮੰਤਰੀ ਸਾਹਿਬ ਦਾ ਦਬਾਅ ਹੈ, ਇਸ ਕਰਕੇ ਉਹਨਾਂ ਨੇ ਬਿਨਾਂ ਐਫ ਆਈ ਆਰ, ਯਾਰ ਨਹੀਂ ਤਾਂ ਇਹ ਪਿਸ਼ਾਬ ਕਰਨ ਦਾ ਪਰਚਾ ਦਰਜ ਕਰ ਦਿੰਦੀ ਹੈ ਪੁਲਿਸ।
ਇੱਕ ਤਾਂ ਸਰ ਮਸ਼ੀਨ ਦੀ ਆਈ ਹੈ। ਇੱਕ ਤਾਂ ਸਰ ਵੀਡੀਓਗ੍ਰਾਫੀ ਦੀ ਮੰਗ ਕੀਤੀ ਗਈ ਉਹਨਾਂ
ਇਹ ਨਹੀਂ ਚਾਹੀਦੀ। ਹੰਡਰਡ ਪਰਸੈਂਟ ਵੀਡੀਓਗ੍ਰਾਫੀ ਤਾਂ ਆਲਰੇਡੀ ਉੱਥੇ ਹੋਣੀ ਹੈ।
ਸਰ
ਇੱਕ ਬਾਈ ਇਲੈਕਸ਼ਨ ਤੇ ਵੀਡੀਓਗ੍ਰਾਫੀ ਦਾ ਇਲੈਕਸ਼ਨ ਕਮਿਸ਼ਨ ਨੇ ਹਮੇਸ਼ਾ ਕਿਹਾ, ਲੇਕਿਨ ਉਹ ਸਾਰੇ ਕੈਮਰੇ ਪ੍ਰੈਜ਼ਾਈਡਿੰਗ ਅਫਸਰ ਦੇ ਅੰਡਰ ਹੈ। ਡੀਸੀ ਚਾਹਵੇ ਤਾਂ ਲੈ ਸਕਦਾ ਹੈ, ਐਸਐਸਪੀ ਚਾਹਵੇ ਤਾਂ ਲੈ ਸਕਦੇ ਹੈ, ਲੇਕਿਨ ਸਾਨੂੰ ਦਬੀ ਆਵਾਜ਼ ਦੇ ਵਿੱਚ ਸਾਰੀ ਸਮਝ ਹੈ ਅਫਸਰ ਕੀ ਕਹਿਣਾ ਚਾਹੁੰਦੇ। ਉੱਤੋਂ ਦਬਾਅ ਹੈ ਕਿ ਕੁਝ ਵੀ ਹੋ ਜੇ, ਪਰਚਾ ਨਹੀਂ ਦਰਜ ਕਰਨਾ।
ਸਰ, ਇੱਕ ਤਾਂ ਮਸ਼ੀਨ ਤੋੜੀ ਦਾ ਕੀਤਾ, ਇੱਕ ਦਫ਼ਤਰ ਘੇਰੇ ਦਾ ਕੀਤਾ।
ਦਫ਼ਤਰ ਘੇਰੇ ਤੇ ਤਾਂ ਇਸ ਕਰਕੇ ਕੀਤਾ ਹੈ ਕਿ ਨਾਲ ਇੱਧਰ ਦੇਣਾ ਪਰਚਾ ਪਿਆ ਤਾਂ ਇੱਧਰ ਵੀ ਦੇ ਦਿਆਂਗੇ ਜਾਣ ਬੁੱਝ ਕੇ। ਕੀ ਕਰੇਗਾ ਆਮ ਬੰਦਾ? ਇਹ ਤਾਂ ਇਹਨਾਂ ਮੰਤਰੀਆਂ ਨੂੰ, ਸਾਬਕਾ ਮੰਤਰੀਆਂ ਨੂੰ ਨਹੀਂ ਕੋਈ ਇਨਸਾਫ ਦੇ ਰਿਹਾ, ਆਮ ਬੰਦਾ ਇਨਸਾਫ ਕਿਵੇਂ ਲਏਗਾ? ਉਹਦੇ ਤੇ ਦਫ਼ਤਰ ਘੇਰੇ ਦਾ ਪਰਚਾ ਦੇ ਦਿਓ। ਸ਼ਰਮ ਹੋਣੀ ਚਾਹੀਦੀ ਹੈ ਪ੍ਰਸ਼ਾਸਨ।
ਸਰ, ਕੱਲ
ਅੱਜ ਧਰਨਾ ਲਗਾਇਆ ਗਿਆ ਤੇ ਤੁਸੀਂ ਉਰੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਵੇਖੋ, ਸਾਰਿਆਂ ਨੂੰ ਮੈਨੂੰ ਵੱਡਾ ਅਫਸੋਸ ਕੇਜਰੀਵਾਲ ਤੇ ਭਗਵੰਤ ਮਾਨ। ਜਿਹੜੀ ਪਾਰਟੀ ਇਹ ਗੱਲ ਕਹਿੰਦੀ ਸੀ ਅਸੀਂ ਪਾਰਟੀ ਵਿਦ ਅ ਡਿਫਰੈਂਸ ਆ, ਇੱਕ ਨਵੀਂ ਸੋਚ ਲੈ ਕੇ ਆਵਾਂਗੇ, ਅਸੀਂ ਲੋਕਾਂ ਦਾ ਲੋਕਤੰਤਰਿਕ ਰਾਜ ਦਾ ਗਲਾ ਨਹੀਂ ਘੁੱਟਾਂਗੇ। ਸਾਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਨਵਾਂ ਮਿਨਿਸਟਰ ਬਣਿਆ। ਮਿਨਿਸਟਰ ਦੀ ਕਾਰਗੁਜ਼ਾਰੀ ਇਹ ਹੈ ਕਿ ਉਹ ਇੱਕ ਵਾਰਡ ਜਿਹੜਾ ਇੱਕ ਵਾਰਡ ਜਿੱਤਣ ਦੀ ਪੋਜੀਸ਼ਨ 'ਚ ਨਹੀਂ ਤੇ ਫਿਰ ਉਹ ਮਸ਼ੀਨ ਤੜਾਉਂਦਾ। ਤੇ ਬਦਕਿਸਮਤੀ ਇੱਕ ਆਈਪੀਐਸ ਤੇ ਆਈਏਐਸ ਅਫਸਰ ਦੀ ਵੇਖੋ, ਜਿਹੜੇ ਉਹਨਾਂ ਨੇ ਤਾਰੇ ਲਾਏ ਨੇ, ਸਿਤਾਰੇ ਲਾਏ ਨੇ, ਉਸ ਦੇ ਬਾਵਜੂਦ ਉਹਨਾਂ ਨੇ ਆਪਣੀ ਜ਼ਮੀਰ ਹੀ ਮਾਰ ਲਈ ਹੈ। ਇੱਕ ਬਹੁਤ ਸੀਰੀਅਸ ਕ੍ਰਾਈਮ ਹੈ ਮਸ਼ੀਨ ਦਾ ਤੋੜਨਾ। ਇੰਨੇ ਸੀਰੀਅਸ ਕ੍ਰਾਈਮ ਤੋਂ ਬਾਅਦ ਤੁਸੀਂ ਕਹੋ ਕਿ ਅਜੇ ਜੀ ਅਸੀਂ ਇਲੈਕਸ਼ਨ ਕਮਿਸ਼ਨ ਕੋਲੋਂ ਇਜਾਜ਼ਤ ਲਵਾਂਗੇ ਜੀ ਕਾਰਵਾਈ ਕਰਨ ਦੀ। ਅਸੀਂ ਆਪ ਆਨਰੇਬਲ ਹਾਈ ਕੋਰਟ ਕੋਲ ਜਾਵਾਂਗੇ। ਸਾਨੂੰ ਪੂਰਨ ਫੇਥ ਹੈ ਕਚਹਿਰੀਆਂ ਦੇ ਵਿੱਚ, ਸਾਨੂੰ ਪੂਰਨ ਫੇਥ ਹੈ ਕਿ ਇੱਥੇ ਇਹ ਜਿਹੜਾ ਵੱਡਾ ਕਾਂਡ ਹੋਇਆ ਉਹਦੇ ਵਿੱਚ ਨਿਰੇ ਇਹ ਤਿੰਨ ਗੁੰਡਾ ਅਨਸਰ ਹੀ ਨਹੀਂ, ਉਹਦੇ ਵਿੱਚ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਹੈ ਤੇ ਮਿਨਿਸਟਰ ਵੀ ਜਿਹੜਾ। ਮੈਂ ਜਿਹੜਾ ਇਸ਼ੂ ਹੈ ਪੰਜਾਬ ਵਿਧਾਨ ਸਭਾ 'ਚ ਟੇਕ ਅਪ ਕਰਾਂਗਾ ਤੇ ਇਸ ਆ ਜਿਹੜਾ ਸੂੰਢ ਹੈ ਇਹਨੂੰ ਪੁੱਛਾਂਗਾ ਕਿ ਕਾਕਾ, ਕਿਸ ਕਿਸਮ ਦੀ ਸੂੰਢ ਤੂੰ ਸੁੰਘੀ ਹੈ ਕਿ ਤੂੰ ਪਹਿਲੇ ਹੱਥੋਂ ਆ ਕੇ ਇਹ ਕੰਮ ਕਰੀ ਜਾਣਾ। It is a moral defeat of both Soond and Bhagwant, moral defeat ਹੈ। ਤੇ ਮੈਨੂੰ ਪੂਰਨ ਆਸ ਹੈ ਤੇ ਮੈਂ ਅੱਜ ਇੱਥੇ ਬੇਨਤੀ ਕਰੂੰਗਾ ਹੱਥ ਜੋੜ ਕੇ, ਝੋਲੀ ਅੱਡ ਕੇ ਖੰਨਾ ਵਾਸੀਆਂ ਨੂੰ, ਜਿੱਥੇ ਬਾਈ ਇਲੈਕਸ਼ਨ ਦੀ ਇੱਕ ਵਾਰਡ ਦੇ ਵਿੱਚ ਇਲੈਕਸ਼ਨ ਹੋਣੀ, ਕਿ ਤਗੜੇ ਹੋ ਕੇ ਇੱਕ ਤਰਫਾ ਇਲੈਕਸ਼ਨ ਕਰੋ, ਸਤਨਾਮ ਚੌਧਰੀ ਦੇ ਹੱਕ 'ਚ ਵੋਟਾਂ ਪਾਓ ਤੇ ਇੱਕ ਤਗੜੇ ਹੋ ਕੇ ਇੱਕ ਮੈਸੇਜ ਦਿਓ ਇਹਨਾਂ ਨੂੰ ਕਿ ਜੋ ਤੁਸੀਂ ਪ੍ਰੋਮਿਸ ਕੀਤਾ ਸੀ ਤੁਸੀਂ ਖਿਲਾਫ ਉਹਦੇ ਕੰਮ ਕੀਤਾ। ਤੇ ਆਂਦੀਆਂ ਇਲੈਕਸ਼ਨਾਂ ਸਾਲ ਡੇਢ ਬਾਅਦ ਸਾਰਿਆਂ ਨੂੰ ਸਾਫ਼ ਤੌਰ ਪਹਿਲੇ ਵੀ ਪਤਾ ਤੇ ਹੁਣ ਵੀ ਪਤਾ ਲੱਗੇ ਕਿ ਇੱਥੇ ਕਾਂਗਰਸ ਦੀ ਜਿੱਤ ਹੋਣੀ।
ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਧਰਨਾ ਦਿੱਤਾ ਗਿਆ ਹੈ ਇਲੈਕਸ਼ਨਾਂ ਦੇ ਸੰਬੰਧ ਵਿੱਚ ਕੀ?
ਦੇਖੋ ਜੀ, ਮੈਨੂੰ ਬਹੁਤ ਅਫਸੋਸ ਹੈ ਪੰਜਾਬ ਸਰਕਾਰ ਤੇ ਔਰ ਉਹਨਾਂ ਦੀ ਕਾਰਗੁਜ਼ਾਰੀ ਤੇ ਔਰ ਖੰਨਾ ਪੁਲਿਸ ਤੇ। ਇਹ ਇਹਨਾਂ ਨੇ ਕੱਲ ਇੱਥੇ ਪ੍ਰਜਾਤੰਤਰ ਦਾ ਕਤਲ ਕੀਤਾ, ਡੈਮੋਕ੍ਰੇਸੀ ਦਾ ਮਰਡਰ ਆਏ। ਸਾਰਿਆਂ ਦੇ ਸਾਹਮਣੇ ਮਸ਼ੀਨ ਤੋੜੀ, ਕੈਂਡੀਡੇਟ ਨੇ ਤੋੜੀ, ਉਹਨਾਂ ਦੇ ਨਾਲ ਦੇ ਏਜੰਟਾਂ ਨੇ ਤੋੜੀ, ਸਾਰੇ ਲੋਕ ਤੇ ਪ੍ਰੈਜ਼ਾਈਡਿੰਗ ਅਫਸਰ ਆ, ਸਾਰਾ ਪੋਲਿੰਗ ਬੂਥ ਤੇ ਹਰ ਆਦਮੀ ਹੈਗਾ ਔਰ ਪਰਚਾ ਦੇ ਰਿਹਾ ਅਨਨੋਨ ਲੋਕਾਂ ਤੇ। ਇਹ ਕਿਹੜਾ ਕਾਨੂੰਨ ਹੋਇਆ?
Shame, shame,
ਭਾਈ ਭਾਈ ਉਹ ਅੱਛਾ, ਅੰਦਰ ਰਿਕਾਰਡਿੰਗ ਹੁੰਦੀ ਹੈ, ਸਭ ਕੁਝ ਹੁੰਦੀ ਹੈ, ਤੁਸੀਂ ਉਹਨਾਂ ਦੇ ਪਰਚਾ ਦਰਜ ਕਰੋ। ਸਾਡੀ ਤਾਂ ਮੰਗ ਇਹ ਨਹੀਂ ਹੈ, ਅਸੀਂ ਕੋਈ ਬਹੁਤਾ ਲੰਬਾ ਚੌੜਾ ਤਾਂ ਮੰਗ ਕਰ ਨਹੀਂ ਰਹੇ। ਔਰ ਉਹਨੂੰ ਇਲੈਕਸ਼ਨ ਨੂੰ ਕੰਪਲੀਟ ਕਰਾਓ ਜਿਹੜਾ ਇੱਕ ਮਸ਼ੀਨ 'ਚ ਜਿਹੜਾ ਹੈਗੀ ਸੀ।
ਉਹ ਆ ਗਿਆ ਜੀ।
ਤੇ ਸ- ਸਮਝ ਗਏ ਨਾ? ਸਾਡੀ ਤਾਂ ਗੱਲ ਇੰਨੀ ਹੈ ਕਿ ਉਹਨਾਂ ਤੇ ਕੇਸ ਰਜਿਸਟਰ ਕਰੋ ਔਰ ਇਹ ਵਾਲਾ ਕੰਮ ਤੁਹਾਡਾ ਜਿਹੜਾ ਆਮ ਪਾਰਟੀ ਦੀ ਸਰਕਾਰ ਦੇ ਉਹਨਾਂ ਦੇ ਪ੍ਰੈਸ਼ਰ 'ਚ ਪੁਲਿਸ ਰਹਿੰਦੀ ਹੈ, ਇਹ ਕੰਮ ਦਾ ਅਸੀਂ ਵਿਰੋਧ ਕਰ ਰਹੇ ਹੈਗੇ ਹਾਂ।
ਐਮਪੀ ਸਾਹਿਬ, ਕੱਲ ਜਿਹੜਾ ਮੰਗ ਕਰ ਦਿੱਤੀ ਗਈ ਹੈ ਕਿ ਕੱਲ ਇਲੈਕਸ਼ਨ ਜਿਹੜੇ ਹੈ ਬੂਥ ਦੇ ਦੁਆਰ 'ਚ ਹੀ ਹੋਣਗੇ।
ਤੇ ਉਹ ਪਰ ਜਿਹੜੇ ਜਿਹੜੀ ਮਸ਼ੀਨ ਤੋੜੀ ਉਹ ਖਤਮ ਥੋੜੀ ਹੋ ਗਈ ਆ, ਉਹ ਕ੍ਰਾਈਮ ਤਾਂ ਖਤਮ।
ਡੀਸੀ ਵੱਲੋਂ ਉਹਦੀ ਨੋਟੀਫਿਕੇਸ਼ਨ ਦੀ ਕਾਪੀ ਆ ਚੁੱਕੀ ਹੈ ਜੀ।
ਤੇ ਉਹ ਉਹ ਸਹੀ ਹੋ ਗਿਆ, ਲੇਕਿਨ ਤੁਸੀਂ ਜਿਹੜੀ ਜਿਹੜੀ ਮਸ਼ੀਨ ਤੋੜੀ ਆ, ਇਹਦਾ ਮਤਲਬ ਉਹਦਾ ਉਹਦਾ ਉਹਦੇ ਤੇ ਕੋਈ ਕਾ- ਕਾਰਵਾਈ ਨਹੀਂ, ਉਹਦਾ ਕ੍ਰਾਈਮ ਹੈ।
ਕ੍ਰਾਈਮ ਹੋਇਆ ਜੀ,
ਅੱਛਾ, ਇਲੈਕਸ਼ਨ 'ਚ ਕਿਸੇ ਚੀਜ਼ 'ਚ ਵੀ ਵਿਘਨ ਪਾਉਣਾ ਉਹਦਾ ਇਟਸੈਲਫ is is a crime.
Sir, ਇੰਨਾ ਡਰੇਡ ਕਿਉਂ ਕਰ ਰਹੇ ਆ? ਇੱਕ ਐਫ I R ਦਰਜ ਕਰਨ ਨੂੰ ਇੰਨਾ ਡਰੇਡ ਕਿਉਂ ਕਰ ਰਹੇ ਆ?
ਉਹ ਮੇਰੇ ਖਿਆਲ ਉਹਨਾਂ ਦਾ ਪੋਲੀਟੀਕਲ ਪ੍ਰੈਸ਼ਰ ਹੋਏਗਾ। ਆਮ ਪਾਰਟੀ ਦੀ ਸਰਕਾਰ ਹੈ, ਇੱਥੋਂ ਦੇ ਲੋਕਲ ਮਿਨਿਸਟਰ ਸਾਹਿਬ ਨੇ, ਉਹਨਾਂ ਲੋਕਾਂ ਦਾ ਪ੍ਰੈਸ਼ਰ ਹੋਊਗਾ, ਹੋਰ ਕਿਹੜੀ ਗੱਲ ਹੋਣੀ ਆ? ਅਸੀਂ ਕਹਿੰਦੇ ਆ ਵੀ ਅਸੀਂ ਇਹਦੇ ਤੇ ਛੱਡਣਾ ਨਹੀਂ, ਇਲੈਕਸ਼ਨ ਹੋ ਜੂਗੀ, ਇਹ ਐਜੀਟੇਸ਼ਨ ਉਸ ਤੋਂ ਬਾਅਦ ਵੀ ਕਰਨੀ ਹੈ।
ਐਮਪੀ ਸਾਹਿਬ, ਜਿਵੇਂ ਹੁਣ ਜੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਕਿਆ ਅੱਗਾ ਆਪਣਾ ਸਟੈਪ ਕੀ ਹੋਊਗਾ?
ਅਗਲਾ ਸਟੈਪ ਅਸੀਂ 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 ਆਪਣੀ ਐਜੀਟੇਸ਼ਨ ਜਾਰੀ ਰੱਖਾਂਗੇ।
ਕੀ ਐਮਪੀ ਸਾਹਿਬ ਵੀ ਕੱਲ ਵੀ ਕੋਈ ਧੱਕਾ ਹੋ ਸਕਦਾ ਇਸ ਰਿਗਾਰਡਿੰਗ?
ਹਾਂਜੀ,
ਕੱਲ ਵੀ ਕੋਈ
ਜੇ ਕੱਲ ਨੂੰ ਜੇ ਕੱਲ ਨੂੰ ਇਲੈਕਸ਼ਨ ਦੁਬਾਰਾ ਹੈ ਜੀ, ਜਿਵੇਂ ਉਸ ਬੂਥ ਤੇ ਦੁਬਾਰਾ ਹੋ ਸਕਦਾ ਕੁਝ ਇਸ ਤਰ੍ਹਾਂ ਗੜਬੜੀ?
ਬਿਲਕੁਲ। ਇਹਨਾਂ ਦਾ ਅਰੇ ਇਹਨਾਂ ਨੇ ਸਾਰੇ ਪੰਜਾਬ 'ਚ ਧੱਕਾ ਕੀਤਾ, ਇਹ ਆਪ ਤਾਂ ਕਿਤੇ ਵੀ ਜਿੱਥੇ ਸੰਗਰੂਰ 'ਚ ਸੰਗਰੂਰ 'ਚ ਕੀ ਹੋਇਆ, ਜਿੱਥੇ ਮੁੱਖ ਮੰਤਰੀ ਜੀ ਨੇ, ਉੱਥੇ ਕੀ ਹੋਇਆ? ਇਹਨਾਂ ਨੂੰ ਕਿੰਨੀਆਂ ਸੀਟਾਂ ਮਿਲੀਆਂ ਨੇ ਜੀ? ਸੱਤ ਸੀਟਾਂ ਮਿਲੀਆਂ ਨੇ। ਹਾਂਜੀ, ਚਾਰੇ ਪਾਸੇ ਇਹਨਾਂ ਦੇ ਖਿਲਾਫ ਮਾਹੌਲ ਹੈ। ਇਹ ਤਾਂ ਜ਼ੋਰ ਜ਼ਬਰਦਸਤੀ ਕਰਕੇ ਕਿਸੇ ਨੂੰ ਬਿਠਾ ਦਿੰਦੇ ਆ, ਕਿਸੇ ਦਾ ਪੇਪਰ ਰੱਦ ਕਰਦੇ ਆ, ਕਦੇ ਕੁਝ ਕਰਦੇ ਆ, ਇਹ ਕੰਮ ਕਰਦੇ ਆ।
ਤੁਹਾਡੀ ਪਾਰਟੀ ਦਾ ਕੀ ਪ੍ਰਬੰਧ ਹੋਊਗਾ ਜੀ ਕੱਲ੍ਹ ਇਸ ਚੀਜ਼ ਨੂੰ ਰੋਕਣ ਵਾਸਤੇ?
ਸਾਡੀ ਪਾਰਟੀ ਦੇ ਵਰਕਰ ਚਾਰੇ ਪਾਸੇ ਖੜੇ ਹੋਣਗੇ, ਬਿਲਕੁਲ ਖੜੇ ਹੋਣਗੇ, ਸਾਡੇ ਸੀਨੀਅਰ ਲੀਡਰ ਰਹਿਣਗੇ ਔਰ ਬਿਲਕੁਲ ਹਰ ਆਦਮੀ ਮੁਸਤੈਦੀ ਨਾਲ ਕੰਮ ਕਰੂ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰੋਗੇ ਇਸ ਇਲੈਕਸ਼ਨ ਬਾਰੇ ਕੱਲ੍ਹ ਦੇ?
ਕਿ ਇਲੈਕਸ਼ਨ ਚੱਜ ਨਾਲ ਕਰਾ ਦੇਣ, ਹੋਰ ਕੀ ਆ? ਇੰਪਾਰਸ਼ੀਅਲ ਇਲੈਕਸ਼ਨ ਕਰਾਉਣ, ਜਿਸ ਤਰ੍ਹਾਂ ਦਾ ਇਲੈਕਸ਼ਨ ਦਾ ਕਾਨੂੰਨ ਇਹ ਆ ਕਿ ਇੰਪਾਰਸ਼ੀਅਲ ਇਲੈਕਸ਼ਨ ਹੋਣਾ ਚਾਹੀਦਾ, ਇੰਪਾਰਸ਼ੀਅਲ ਕਰਾਉਣ।
ਇੱਥੋਂ ਦੇ ਮੰਤਰੀ ਸਾਹਿਬ ਨੇ ਵੀ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ ਤੇ ਇੱਕ ਸਟੇਟਮੈਂਟ ਪਾਈ ਹੈ ਕਿ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਜਿਹੜੀ ਅੱਜ ਪਾਈ ਉਹਨਾਂ ਨੇ ਪੋਸਟ।
ਅਰੇ ਉਹਨਾਂ ਦੀ ਨਿਰਪੱਖ ਜਾਂਚ ਤਾਂ ਸਹੀ ਆ, ਪਰ ਜਿਹੜੀ ਮਸ਼ੀਨ ਤੋੜੀ ਆ ਉਹ ਤਾਂ ਅੰਦਰ ਤੋੜੀ ਆ, ਸਾ- ਸਾਰਿਆਂ ਦੇ ਸਾਹਮਣੇ ਤੋੜੀ ਆ, ਉਹਦੀ ਕਾਹਦੀ ਜਾਂਚ ਹੋ ਗਈ? ਉਹਨਾਂ ਬੰਦਿਆਂ ਤੇ ਕੇਸ ਰਜਿਸਟਰ ਕਰ ਦੋ, ਫਿਰ ਜਾਂਚ ਕਰਦੇ ਰਹੋ।
ਉਹ ਤਾਂ ਕਹਿੰਦੇ ਇੱਕ ਵਿਅਕਤੀ ਵੱਲੋਂ ਤੋੜੀ ਗਈ ਹੈ, ਉਹ ਉਮੀਦਵਾਰ ਵੱਲੋਂ ਨਹੀਂ ਹੈਗੀ।
ਹੈ?
ਕਹਿੰਦੇ ਕਿ ਇੱਕ ਵਿਅਕਤੀ ਵੱਲੋਂ ਤੋੜੀ ਗਈ ਹੈ ਜਾਂ ਉਮੀਦਵਾਰ।
ਇੱਕ ਵਿਅਕਤੀ ਕਹਿ ਰਹੇ ਨੇ, ਵਿਅਕਤੀ।
ਉਹਨਾਂ ਨੂੰ ਕਿਵੇਂ ਪਤਾ, ਉਹ ਮੌਕੇ ਤੇ ਸੀ? ਇਸ ਤਰ੍ਹਾਂ ਨਹੀਂ, ਜਿਹੜੇ ਜਿਹੜੇ ਬੰਦਿਆਂ ਨੇ ਅੰਦਰ ਪ੍ਰੈਜ਼ਾਈਡਿੰਗ ਅਫਸਰ ਨੇ, ਸਾਰੇ ਲੋਕ ਆ, ਸਾਰਿਆਂ ਨੇ ਦੇਖਿਆ, ਉਹ ਉਹ ਐਫ ਆਈ ਆਰ ਕਰਾਉਣ, ਜਿਹੜੇ ਲੋਕਾਂ ਨੇ ਤੋੜੀ ਆ ਉਹਨਾਂ ਤੇ ਐਫ ਆਈ ਆਰ।